ਪੇਂਡੂ ਪਾਰਲੀਮੈਂਟ ਸਾਡੀ ਪੇਂਡੂ ਪਾਰਲੀਮੈਂਟ, ਪੇਂਡੂ ਪਾਰਲੀਮੈਂਟ ਸਾਡੀ ਪੇਂਡੂ ਪਾਰਲੀਮੈਂਟ।
ਇਹ ਆ ਲੈ ਬਾਈ।
ਏ ਆ ਕੁੱਟਤੀ, ਆ ਲੈ।
ਐਵੇਂ ਨਹੀਂ ਹਾਰਦੇ, ਸਾਡੇ ਕੋਲੇ ਬਹੁਮਤ ਹੈ, ਬਹੁਮਤ।
ਤੁਹਾਡੇ ਨਾਲ ਨਾ ਦਿੱਲੀ ਵਾਲੀ ਬਣੂਗੀ ਬਹੁਮਤ, ਕਿੱਥੇ ਬਹੁਮਤ?
ਤੇਰੀਆਂ ਅਗਲੀ ਵਾਰੀ ਦੀਆਂ ਦੋ ਕੱਟੂ।
ਕੁੱਟ ਕੇ ਦਿਖਾ ਚੱਲ।
ਚੰਨ ਫਿਰ ਚੰਨ। ਇਹ ਆ ਲੈ ਜਰ ਕੱਟਤੀਆਂ, ਦੋ ਚੱਕਤੀਆਂ ਤੇਰੀਆਂ। ਹੁਣ ਦੱਸ, ਹੁਣ ਬੋਲ ਹੁਣ।
ਆ ਤਾਂ ਬਾਲਾ ਧੱਕਾ, ਪੁਲਿਸ ਵਾਲਿਆਂ ਵਾਂਗੂ ਘੇਰ ਕੇ ਮੇਰੀਆਂ ਡੀਟੀਆਂ ਕੁੱਟਤੀਆਂ।
ਇਹ ਆ ਚੱਕ, ਆ ਪਰ ਜਿਹੜੇ ਦੋ ਕੁੱਟੀਆਂ ਆ। ਦਿਮਾਗ ਐ ਚੱਲਦੀਆਂ ਸਰਕਾਰਾਂ, ਉਹ ਨਹੀਂ ਚੱਲਦੀਆਂ, ਦਿਮਾਗ ਲਾਉਣਾ ਪੈਂਦਾ ਹੈ।
ਹਜੇ ਤਾਂ ਯਾਰ ਮੈਦਾਨ 'ਚ ਐ, ਕੱਲੀ ਕੱਲੀ ਡੀਟੀ ਕੁੱਟ ਕੇ ਜੇਬ 'ਚ ਪਾ ਕੇ ਲੈ ਕੇ ਜਾਊਂ। ਯਾਰ ਤੇਰਾ ਪੁਰਾਣਾ ਪਾਪੀ ਐ।
ਉਹ ਕੰਜਰੋ, ਓਏ ਓਏ ਕੰਜਰੋ, ਕੋਈ ਕੰਮ ਧੰਦਾ ਕਰ ਲਓ, ਕੰਮ ਦੀ ਰੁੱਤ ਹੈ ਇਹ। ਓਏ ਇਸ ਨੇ ਤਾਂ ਨਾ ਆਹ ਤੁਹਾਡੇ ਸਾਰ ਪਾਸੇ ਨੇ ਉਹ ਪਾਂਡੂਆਂ ਕਾਰਵਾਂ ਦੀਆਂ ਨਾ ਖੂਹਣੀਆਂ ਦੀਆਂ ਖੂਹਣੀਆਂ ਖਪਾਤੀਆਂ। ਉਹ ਰਾਜਪਾਟ ਉਹ ਹਾਰ ਗਏ, ਤੀਵੀਂ ਉਹ ਹਾਰ ਗਏ, ਕੁਛ ਨਹੀਂ ਛੱਡਿਆ ਪੱਲੇ ਆ ਤੁਹਾਡੇ ਸਾਰ ਪਾਸੇ ਨੇ।
ਉਹ ਭਾਈ ਇਹ ਪਾਰਾ ਡੀਟੀ ਐ, ਛਾਰ ਪਾਸਾ ਨਹੀਂ ਹੈਗਾ ਇਹ।
ਉਹ ਅੱਜ ਸਾਰ ਪਾਸਾ ਖੇਡਦੇ ਹੋ, ਆ 12 ਡੀਟੀ ਖੇਡਦੇ ਹੋ, ਕੱਲ ਨੂੰ ਸਾਹੋ ਖੇਡੋਗੇ, ਸਾਰ ਪਾਸਾ ਖੇਡੋਗੇ।
ਬਾਈ ਬਾਈ ਰਨ ਨਹੀਂ ਕੰਨ ਨਹੀਂ, ਅੱਜ ਤਾਂ ਸ਼ੁਗਰ ਮੇਲਾ ਕਰਦੇ ਆ ਅਸੀਂ। ਕੀ ਇੱਥੋਂ ਹਾਰਾਂਗੇ, ਕੀ ਜਿੱਤਾਂਗੇ? ਹੈਂ, ਸਬਜ਼ੀ ਲਿਆਵਾਂਗੇ, ਦੋਏ ਭਾਈ ਪੀ ਲਾਂਗੇ ਅਸੀਂ, ਹੋਰ ਕੀ ਕਰਨਾ ਹੈ?
ਬਾਈ ਇਹ ਚਾਹ ਕਿਹੜੀ ਖੇਤ ਲੈ ਕੇ ਜਾਊਗਾ? ਇਹ ਤਾਂ ਆਪਾਂ ਨੂੰ ਹੀ ਪਿਆਊਗਾ।
ਹਾਂ, ਉਹ ਪਿਆਊਗਾ ਸਾਲੇ, ਡੱਕਾ ਤੋੜਦੇ ਨਹੀਂ ਭਾਲਦੇ ਆ ਨੇਕੜੂ ਜਹਾਂ ਦਾ।
ਤਾਂ ਪਿਓ ਆ ਡੀਟੀਆਂ ਕੁੱਟੀ ਜਾਂਦੇ ਆ, ਇਹ ਕਈ ਘੱਟ ਨੇ ਗੀਆਂ।
ਬਾਈ ਕਿੱਧਰ ਚੱਲਿਆ ਡੋਲੂ ਲਈ?
ਉਹ ਖੇਤ ਚੱਲਿਆ, ਮਸ਼ੀਨ ਲੱਗੂਗੀ, ਚਾਹ ਲੈ ਕੇ ਚੱਲਿਆ ਮਸ਼ੀਨ ਵਾਲਿਆਂ ਦੀ।
ਅੱਛਾ ਅੱਛਾ ਅੱਛਾ, ਚੱਲ। ਓਏ ਕਿਵੇਂ ਆ ਅਮਲੀਓ?
ਉਹ ਬਹਿ ਜਾ ਬਹਿ ਜਾ, ਸਾਡੀ ਇੱਥੇ ਡੀਟੀ ਅੜੀ ਖੜੀ ਐ।
ਆ ਲੈ ਚੱਕਤੀ ਤੇਰੇ ਵਾਲੀ।
ਉਹ ਚੱਕ।
ਇਹ ਆ ਲੈ, ਨਾਲ ਦੀ ਨਾਲ ਮੋਤੀ ਭਾਜੀ।
ਬੱਲੇ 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 ਬੱਲੇ।
ਹੁਣ ਦੱਸ ਕਿੱਧਰ ਨੂੰ ਭੱਜੇਗਾ?
ਓਏ ਇੱਧਰ ਹੀ ਚੱਲੂ ਆ ਪਈ ਐ।
ਇਹ ਆ ਚੱਕ ਫੇਲ, ਆ ਲੈ।
ਓ ਕਿਵੇਂ ਮਿੱਤਰੋ, ਠੀਕ ਹੋ?
ਵਧੀਆ ਵਧੀਆ।
ਹੋਰ ਠੀਕ ਹੈ ਨਮਿਤਾ ਜੀ? ਠੀਕ ਹੈ ਅਮਲੀਓ?
ਉਹ ਮੰਗਲ ਹੈ
ਠੀਕ ਹੈ।
ਉਹ ਡੱਕਾ ਨਹੀਂ ਤੋੜਦੇ ਆ, ਇਹਦੇ ਨਾਲ ਹੀ ਟੰਗਾ ਲਾ ਜਾਂਦਾ ਭੈਣ ਦਾ, ਕਦੇ ਤੇ ਪਜਾਮਾ ਪਾੜ ਜਾਂਦਾ, ਇਹਦੇ ਨਾਲ ਹੀ ਨਜ਼ਾਰ ਲੁੱਟੀ ਜਾਂਦੇ ਹੋ।
ਜਾਵਾਂ। ਹਾਂ, ਉਹ ਖੇਡੀ ਦਾ ਮਨੋਰੰਜਨ ਹੋਈ ਜਾਂਦਾ ਹੈ।
ਉਹ ਕਾਹਦਾ ਮਨੋਰੰਜਨ ਹੈ ਹੋਰ?
ਹੋਰ ਮਸ਼ੀਨ ਲੱਗੀ ਬਾਈ?
ਹੋਰ ਤੁਹਾਨੂੰ ਕੀ ਪਤਾ ਲੱਗਦਾ ਹੈ?
ਆ ਮਸ਼ੀਨ ਗੋਰੇ ਲੱਗੂ, 2 ਦਿਨ ਰਹਿ ਗਏ ਯਾਰ। ਦੇਖੋ ਪਰਮਾਤਮਾ ਦੇ ਹੱਥ ਬਸ ਹੈ। ਤੁਹਾਡੇ ਉਧਰਲੇ ਪਾਸੇ ਲੱਗੀ ਕਿ ਨਹੀਂ ਲੱਗੀ?
ਨਾ, ਬਸ 2-4 ਦਿਨ ਤਾਈਂ ਵੜਦੇ ਆ। ਇਹ ਵਧੀਆ ਲੱਗਦਾ ਹੈਗਾ।
ਝਾੜ ਠੀਕ ਰਹੂ? ਯਾਰ ਗਰਮੀ ਜੀ ਪੈ ਗਈ ਮੈਨੂੰ ਲੱਗਦਾ ਕਿਤੇ।
ਇਹ ਤੇ ਸਰੋਂ ਵਾਲੇ ਨਜ਼ਾਰਾ ਲੈ ਗਏ ਬਾਈ।
ਅੱਛਾ, ਦੇਖੋ ਕਣਕ ਵਾਲਾ ਕੀ ਬਣਦਾ।
ਹੋਰ ਸੀਗੀ ਸਰੋਂ?
ਸਰੋਂ ਤਾਂ ਆਪਣੇ ਕੋਲ ਥੋੜੀ ਸੀ ਬਸ ਆਹ ਨਾ ਇੱਕ ਉਹ ਬੀਜੀ ਆਪਾਂ ਤਾਂ ਸਾਰੀ ਕਨਾਲ, ਉਹ ਇੱਕ ਕਨਾਲ ਚ ਬਹੁਤ ਹੋ ਗਈ ਆਪਣੇ ਕੋਲੇ।
ਠੀਕ ਠੀਕ।
ਉਹ ਠੀਕ ਠਾਕ ਸੀ ਸਾਰੇ ਉੱਧਰ ਆਪਣੇ?
ਹਾਂ ਹਾਂ, ਬਹੁਤ ਵਧੀਆ, ਸਭ ਠੀਕ ਹੈ।
ਠੀਕ ਹੈ, ਠੀਕ ਹੈ। ਉਹਦਾ ਬਸ ਦੇਖੋ ਬਈ, ਉਹ ਲਾਈਟ ਤਾਂ ਕੱਟ ਦਿੰਦੇ ਨੇ ਸਰਕਾਰ, ਇਹ ਕੰਮ ਤਾਂ ਠੀਕ ਕਰਦੀ ਹੈ, ਹੈਨਾ?
ਇਹ ਵਧੀਆ।
ਉਹ ਗੋਰੇ ਰੌਲਾ ਪੈ ਰਿਹਾ ਤੁਹਾਡੇ ਗਵਾਂਢੀਆਂ ਦਾ, ਉਹ ਕਾਹਦਾ ਰੌਲਾ ਸੀਗਾ?
ਉਹ ਰੌਲੇ ਵਾਲੀ ਦੱਸਾਂ ਤੈਨੂੰ।
ਹਾਂ ਬਈ।
ਉਹ ਸੀਜ਼ਨ ਕਰਕੇ ਰੰਗ ਕਰਾ ਲਿਆ ਟਰਾਲੀ ਦਾ, ਪਟਿਆਲਿਓਂ ਰੰਗ ਕਰਾ ਕੇ ਉਹ ਕਵੇਲਾ ਹੋਣੇ ਕਰਕੇ ਪਿੰਡਾਂ ਵਿੱਚ ਦੀ ਪਾ ਲਈ।
ਅੱਛਾ, ਫਿਰ ਪਿੰਡਾਂ ਵਿੱਚ ਕੀ ਚੱਕਰ ਸੀਗਾ?
ਉੱਥੇ ਘੇਰ ਲਈ।
ਕਿਉਂ?
ਉਹ ਸਰੋਂ ਫੁੱਲੀ ਪੱਗ ਬੰਨੀ ਸੀ ਉਹਦੇ, ਉਹਦਾ ਟੈਗ ਲੱਗ ਗਿਆ ਹੋਣਾ।
ਹਾਂ, ਅੱਛਾ, ਉਹ ਫਿਰ ਗੋਰੇ ਨਿਬੜਿਆ ਕਿਵੇਂ ਉਹਨਾਂ ਦਾ?
ਹੋਰ ਦਾ ਬਾਈ ਹਰੇਕ ਲਵੇ ਅੱਜ ਮੋਬਾਈਲ ਹੈ। ਉਹ ਫਿਰ ਮਿਸਤਰੀ ਬੁਲਾਏ ਤੇ ਜੀ ਤੋਂ ਕੰਮ ਕਰਾਇਆ ਸੀਗਾ ਉਹ ਆਇਆ ਤੇ ਪੈਂਟਰ ਆਇਆ।
ਹਾਂ ਬਈ। ਹਾਂ ਬਈ। ਅੱਛਾ
ਉਹਨਾਂ ਨੇ ਆਖਿਆ ਵੀ ਹਾਂ ਸਾਥੋਂ ਅਸੀਂ ਰੰਗ ਕੀਤਾ ਹੈਗਾ।
ਅੱਛਾ,
ਹਾਂ, ਉਹ ਤਾਂ ਸਰੋਂ ਫੁੱਲੀ ਪੱਗ ਬੰਨੀ ਸੀ ਉਹਦੇ।
ਉਹ ਤੇਰੀ ਨੂੰ ਫਿਰ ਸਰੋਂ ਇਹਦਾ ਕੀ ਚੱਕਰ ਆ ਸਰਬੂ ਦਾ?
ਉਹਦੇ ਕਰ ਉਹ ਯਾਰ ਸਾਰੇ ਤਾਂ ਹੁਣ ਤਾਂ ਚੱਲ ਛੱਡ ਤੂੰ।
ਅੱਛਾ ਚਲੋ ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਪੈਂਟ ਦਾ ਛੁੱਟ ਗਿਆ, ਉਹ ਤਾਂ ਲੜੀ ਜਾਂਦਾ ਸੀ ਨਾ, ਨਿਬੜ ਗਿਆ।
ਹਾਂ, ਪੈੜਾ
ਚਲੋ ਸ਼ੁਕਰ ਆ ਬਾਈ, ਸ਼ੁਕਰ।
ਨਿਬੜ ਗਿਆ।
ਆ ਗਿਆ ਨਾਲਾ, ਆ ਗਿਆ, ਆ ਗਿਆ ਨਾਲਾ।
ਆ ਗਿਆ ਲਾਲਾ ਸੁਰਖੀ ਚੁਰਖੀ ਚੁਰਕੀ।
ਓਏ ਐ ਨਹੀਂ ਕਹਿ ਕਰਦੇ, ਆਪਣੇ ਪਿੰਡ ਦਾ ਸ਼ਾਹੂਕਾਰ ਹੈ। ਸੇਠ ਜੀ ਤੁਸੀਂ ਬੈਠੋ ਇੱਥੇ, ਇਹ ਤਾਂ ਇਹਨਾਂ ਨੂੰ ਕੀ ਪਤਾ। ਬੈਠੋ, ਆਓ ਲਾਲਾ ਜੀ ਬੈਠੋ, ਤੁਸੀਂ ਬੈਠੋ,
ਤੀ ਬੈਠੀ ਏ ਡਰੇ। ਇਹ ਗੱਲ ਹੀ ਨਹੀਂ ਕਰਨੀ ਆਉਂਦੀ ਇਹਨਾਂ ਨੂੰ।
ਬੈਠੋ, ਬੈਠੋ।
ਅਜੇ
ਤੁਸੀਂ ਮੈਨੂੰ ਐ ਦੱਸੋ ਸੇਠ ਜੀ, ਇਹ ਸੁਰਖੀ ਵਾਲੀ ਗੱਲ ਤੁਹਾਨੂੰ ਕਿਵੇਂ ਪੈ ਗਈ?
ਲੈ ਸੁਣ ਲੈ ਫਿਰ ਹੁਣ ਤੂੰ।
ਹਾਂਜੀ
ਸਾਡੇ ਵੱਡੇ ਬੁੜੇ ਹੈ
ਹਾਂਜੀ।
ਚੰਨ।
ਕੁਲਫੀਆਂ ਵੇਚਿਆ ਕਰਦਾ ਸੀ।
ਹਾਂ
ਉਹ ਜਿਹੜੀਆਂ ਬੁੱਲ ਲਾਲ ਕਰ ਦਿੰਦੀਆਂ ਨੇ, ਲਾਲ ਸੁਰਖ, ਤੇ ਜਵਾਕਾਂ ਨੇ ਫਿਰ ਖੀਜ ਪਾ ਲਈ, ਕਹਿੰਦੇ ਸੁਰਖੀ ਸੁਰਖੀ ਕਹਿਣ ਲੱਗ ਗਏ ਸਾਰੇ।
ਹਾਂ, ਹਾਂਜੀ ਹਾਂਜੀ। ਅੱਛਾ,
ਹੋਰ ਫਿਰ ਹੁਣ ਕੀ ਕਰੀਏ, ਗੁੱਸਾ ਤਾਂ ਆਉਂਦਾ ਹੀ ਆ।
ਨਹੀਂ ਇਹ ਨਾ ਮਾੜੀ ਗੱਲ ਹੈ, ਆਪਾਂ ਟਕਾਵਾਂਗੇ। ਉਹ ਕੁਲਫੀਆਂ ਕਮਾ ਕੇ ਕੋਈ ਗਣੀ ਗੱਲ ਬੋਲ ਤੁਹਾਡੀ।
ਹਾਂ, ਰੱਬ ਤੇਰਾ ਭਲਾ ਕਰੇ, ਵਾਧੂ ਕੁਝ ਬਣ ਗਿਆ।
ਫੇਰ ਲਾਲਾ, ਫੇਰ ਲਾਲਾ ਚੁਰਕੀ ਚੁਰਕੀ ਮਚੂਲ ਹੋ ਗਿਆ।
ਕੀ ਕੁਛ ਬਣਾ ਲੈ।
ਓਏ ਮਾਂ ਬਸ ਐ ਨਹੀਂ ਕਰਿਆ ਕਰਦਾ।
ਉਹ ਚੁੱਪ ਕਰ। ਲੈ ਲੈ ਲੈ,
ਕੀ ਕੀ ਬਣਾ ਲਿਆ ਤੁਸੀਂ ਨੇ ਜੀ?
ਤਿੰਨ ਫੈਕਟਰੀਆਂ ਲਾ ਲੀਆਂ।
ਅੱਛਾ।
ਹਾਂ, ਜਿਹੜੇ ਆ ਆਈਸਕ੍ਰੀਮਾਂ ਖਾਂਦੇ ਫਿਰਦੇ ਹੋ, ਸਾਡੀਆਂ ਫੈਕਟਰੀਆਂ 'ਚ ਬਣਦੀਆਂ ਨੇ ਆ ਕੁਲਫੀਆਂ ਵੀ।
ਹਾਂ। ਅੱਛਾ।
ਹਾਂ।
ਬੱਲੇ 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 ਬੱਲੇ, ਕਿੱਥੇ ਉੱਥੇ ਰੋਡ ਤੇ ਬਣਾਈ ਹੈ ਜਿਹੜੀ ਇੱਕ?
ਹਾਂ ਹਾਂ, ਇੱਕ ਰੋਡ ਤੇ ਲੱਗੀ ਹੋਈ ਹੈ ਇੱਧਰ ਆ, ਇੱਕ ਉਹ ਦੋ ਉਹ ਅੱਗੇ ਦੋ ਪਿੰਡ ਛੱਡ ਕੇ ਅਗਲੇ ਪਾਸੇ ਲੱਗੀਆਂ ਹੋਈਆਂ ਨੇ।
ਹਾਂਜੀ।
ਉਹ ਲਾਲਾ ਛੁਲਖੀ ਕਦੇ ਲਾਲ ਕੁਲਫੀ ਖਵਾਈ ਤਾਂ ਹੈ ਨਹੀਂ,
ਤਰੱਕੀ।
ਤੂੰ ਖਾਲੀ ਇਹਦੇ ਕੋਲੋਂ ਚੁਲਫੀਆਂ ਚੁਲਫੀਆਂ।
ਫੈਕਟਰੀਆਂ ਲੱਗੀਆਂ, ਫੈਕਟਰੀਆਂ ਲੱਗੀਆਂ।
ਉਹ ਤੁਸੀਂ ਖੇਡ ਲਓ, ਖੇਡ ਲਓ।
ਤੇ ਤੇਰੇ ਬੁੱਲ ਲਾਲ ਕਰਨੇ ਨੇ ਖਵਾ ਕੇ ਕੁਲਫੀਆਂ ਤੈਨੂੰ।
ਤਾਂ ਹੀ ਤਾਂ ਲਾਲਾ ਛੁਲਖੀ ਕਹਿੰਦੇ ਨੇ।
ਓਏ ਕਾਹਨੂੰ ਓਏ ਨਾ ਨਹੀਂ ਬਗਾੜਾ ਕਰਦੇ, ਕਾਹਨੂੰ ਨਾ ਬਗਾੜਾ ਕਰਦੇ ਓਏ, ਆਂਬਲੀ ਤੁਸੀਂ ਤਾਂ ਭਕਾਈ ਮਾਰੀ ਜਾਂਦੇ ਹੋ ਯਾਰ, ਚੰਗੀ ਗੱਲ ਨਹੀਂ ਕਰਦੇ ਲਾਲਾ ਜੀ, ਇਹਦਾ ਐ ਮਰੀ ਜਾਂਦੇ ਭਕਾਈ ਨਾ ਕੰਮ ਨਹੀਂ।
ਗੁੱਸਾ ਨਾ ਕਰੋ ਇਹਨਾਂ ਦਾ, ਗੁੱਸਾ ਨਾ।
ਇਹਨਾਂ ਨੇ ਕਿ ਡੱਕਾ ਤੋੜਨਾ ਨਹੀਂ, ਐ ਮਰੀ ਜਾਂਦੇ ਨੇ, ਟਾਈਮ ਪਾਸ ਕਰੀ ਜਾਂਦੇ ਨੇ। ਉਹ ਕੰਮ ਥੋੜਾ ਠੀਕ ਹੈ ਲਾਲਾ ਜੀ।
ਹਾਂ, ਤਾਂ ਆਹੀ ਕੰਮ ਜੋਗੇ ਨੇ, ਹੋਰ ਇਹਨੇ ਕਰਨਾ ਕੀ ਹੈ?
ਅੱਛਾ ਯਾਰ, ਇਹਦਾ ਕੰਮ ਮਾੜਾ ਕੰਮ ਹੈ ਇਹਨਾਂ ਦਾ।
ਹਰ
ਆਓ ਪੱਤਰਕਾਰ ਸਾਹਿਬ, ਸਤਿ ਸ੍ਰੀ ਅਕਾਲ, ਠੀਕ ਹੋ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸੁਣਾਓ ਫਿਰ ਕੋਈ ਸ਼ਹਿਰ ਦੀ ਖਬਰ।
ਉਹ ਸ਼ਹਿਰ ਦੀ ਕੀ ਦੱਸਾਂ, ਆਪਣੀ ਘੱਗਰ ਨਦੀ ਆ ਨਾ ਜਿਹੜੀ, ਉਹਦੇ ਆਲੇ ਦੁਆਲੇ ਪਿੰਡਾਂ ਦੇ ਜਿੰਨੇ ਵੀ ਨਾਲ ਪਿੰਡ ਲੱਗਦੇ ਨੇ, ਹਾਂ, ਫੌਜੀਆਂ ਵਾਲੀ ਛਾਉਣੀ ਬਣੂਗੀ।
ਹਾਂਜੀ। ਅੱਛਾ। ਅੱਛਾ ਬਾਈ।
ਹਾਂ ਬਈ।
ਹਾਂ ਬਈ,
ਫੇਰ ਤਾਂ ਰੰਪ ਦੀ ਨਜ਼ਾਰੀ ਆ ਜਾਇਆ ਕਰਨਗੇ ਅਸੀਂ ਤਾਂ।
ਓਏ ਐ ਰੰਮ ਦੇ ਹੋ ਰਹੇ ਨੇ, ਪਿੰਡ ਬਸਿਆ ਨਹੀਂ ਪਹਿਲਾਂ ਮੰਗਤੇ ਆ ਗਏ।
<laughs> ਹਾਂ ਦੱਸ।
ਮੈਨੂੰ ਲੱਗਦਾ ਬਾਬਿਆਂ ਦੀ ਭਵਿੱਖਬਾਣੀ ਐ, ਇਹ ਤਾਂ ਫੇਰ ਲੜਾਈ ਲੱਗਣ ਦੇ ਸਾਰ ਨੇ।
ਬਿਲਕੁਲ ਬਾਈ, ਕੁਝ ਵੀ ਹੋ ਸਕਦਾ ਹੈ।
ਅੱਛਾ। ਲੈ
ਹੋਰ
ਆਹ ਤਾਂ ਗੱਲ ਮੈਂ ਵੀ ਸੁਣੀ ਹੈ।
ਅੱਛਾ ਜੀ ਸੇਠ ਜੀ,
ਹਾਂ, ਮੈਂ ਵੀ ਸੁਣੀ ਹੈ ਗੱਲ।
ਆ ਦੇਖ।
ਬਈ ਬਹੁਤ ਵੱਡੀ ਛਾਉਣੀ ਬਣੂਗੀ, ਕਈ ਪਿੰਡ ਵਿੱਚ ਆਉਣਗੇ ਇਹਦੇ ਚ।
ਫਿਰ ਤਾਂ ਕੰਮ ਫਿਰ ਤਾਂ ਬਈ ਮੈਨੂੰ ਲਾ ਆਓ ਪਰ ਲੋ ਜਿਹੜੀ ਕਹਿੰਦੇ ਨੇ ਖਤਮ ਹੋਊਗਾ, ਮੈਂ ਲਾ ਇੱਕ ਦੋ ਸਾਲਾਂ 'ਚ ਆਪਣਾ ਜਿਹੜਾ ਕਹਿੰਦੇ ਸੀ ਵੀ ਖਤਮ ਹੋਣਾ ਸੰਸਾਰ, ਇਹ ਤਾਂ ਬਈ ਗੱਲ ਮੈਨੂੰ ਲੱਗਦਾ ਬਣੂਗੀ ਫਿਰ ਕੰਮ ਨਾ ਕੰਮ ਕਰਕੇ।
ਹਾਂ, ਇਹ ਤਾਂ ਬਾਈ ਵੱਡ ਵਡੇਰੇ ਜਿਹੜੇ ਨੇ ਨਾ, ਜਿਹੜੀਆਂ ਗੱਲਾਂ ਸੱਚੀਆਂ ਕਹਿ ਗਏ, ਉਹ ਗੱਲਾਂ ਕਿਤੇ ਨਾ ਕਿਤੇ ਤਾਂ ਪੂਰੀਆਂ ਹੋਣਗੀਆਂ ਬਾਈ।
ਹੋਰ ਗੱਲ ਸਹੀ ਹੈ।
ਹੂੰ।
ਇਹ ਤਾਂ ਮੈਨੂੰ ਲੱਗਦਾ ਪੱਤਰਕਾਰ ਸਾਹਿਬ ਫਿਰ ਸਰਵੇ ਜੇ ਹੋ ਜਾਂਦਾ ਫਿਰ ਕੰਮ ਪੱਕਾ ਹੋ ਜਾਂਦਾ।
ਤੇਰੇ ਵੀ ਫੈਕਟਰੀ ਲੱਗੀ,
ਬਸ ਪੱਕਾ ਹੀ ਸਮਝੋ, ਜਿਵੇਂ ਸਰਵੇ ਅੱਜ ਕੱਲ ਸਰਕਾਰ ਦੇ ਚੱਲਦੇ ਹੀ ਰਹਿੰਦੇ ਨੇ, ਕਿੱਥੇ ਕਿਹੜੀ ਚੀਜ਼ ਚਾਹੀਦੀ ਹੈ, ਕੀ ਕਿੱਧਰੋਂ ਕਿਹੜਾ ਸੜਕਾਂ ਕੱਢਣੀਆਂ ਨੇ ਜਾਂ ਕੋਈ ਮਿੰਟਰੀ ਕਿੱਧਰੋਂ ਤੋਰਨੀ ਹੈ, ਕਿੱਧਰ ਲੰਘਾਉਣੀ ਹੈ, ਸਾਰੇ ਕੰਮ ਚੱਲਦੇ ਰਹਿੰਦੇ ਨੇ ਸਰਕਾਰ ਦੇ।
ਤੇਰੇ ਵੀ ਬਰਫ ਵੇਚ।
ਇਹ ਭਾਈ ਪੱਤਰਕਾਰ
ਚੱਲ ਕੋਈ ਗੱਲ ਨਹੀਂ ਭਾਈ, ਮੇਰੀ ਵੀ ਇੱਕ ਫੈਕਟਰੀ ਲੱਗ ਜੂ ਇੱਧਰ, ਮੇਰੀ ਕੁਲਫੀਆਂ ਤੇ ਆਈਸਕ੍ਰੀਮ ਬਾਹਲੀ ਵਿਕਿਆ ਕਰੂਗੀ ਫਿਰ ਤਾਂ।
ਸੇਠ ਜੀ ਤੁਹਾਨੂੰ ਆਪਦੇ ਉਹਦੀ ਧੰਦੇ ਦੀ ਹੋ ਰਹੀ ਹੈ, ਇੱਥੇ ਰੌਲਾ ਪੈਣ ਲੱਗ ਰਿਹਾ, ਇੱਥੇ ਸਾਰੀ ਚਿੰਤਾ ਦਾ ਹੋ ਗਈ ਮੈਨੂੰ ਤਾਂ।
ਰੌਲਾ ਕਿਉਂ ਪਊਗਾ? ਕੋਈ ਚੀਜ਼ ਬਣੂਗੀ, ਤਰੱਕੀ ਹੋਊਗੀ ਪਿੰਡ ਦੀ, ਕਮਾਲ ਕਰਦਾ ਹੈ।
ਉਹ ਤਰੱਕੀ ਤਾਂ ਖਸਮਾ ਆ, ਪਹਿਲਾਂ ਇੱਧਰਲੇ ਪਾਸੇ ਸਹਾਰ ਸੌਣੀ ਆ, ਇੱਧਰ ਬਠਿੰਡੇ ਸੌਣੀ, 100 ਕਿਲੋਮੀਟਰ ਦੇ ਵਿੱਚ ਤਾਂ ਸੌਣੀ, ਜੇ ਇੱਥੇ ਕਰਤੀ ਇਹਦਾ ਜੰਗ ਦੇ ਸਾਰ ਨੇ
ਹੂੰ।
ਭਾਲ ਭਾਲਦਾ ਲਤੀਏ ਦੀ ਤਲੱਕੀ ਏ ਬੋਲਾ।
ਖਤਰਾ। ਓਏ ਤਰੱਕੀ ਨਹੀਂ ਖਸਮਾ, ਇਹ ਤਾਂ ਬਾਹਲਾ ਮੈਨੂੰ ਚਿੰਤਾ ਦਾ ਵਿਸ਼ਾ ਲੱਗਦਾ ਗੋਰੇ ਸਿਆਂ।
ਕਿਉਂ ਤਰੱਕੀ ਹੋਊਗੀ, ਲੋਕਾਂ ਨੂੰ ਨੌਕਰੀ ਮਿਲੂਗੀ, ਕਮਾਲ ਦੀ ਗੱਲ ਹੈ, ਕੰਮ ਮਿਲਣਗੇ ਲੋਕਾਂ ਨੂੰ।
ਓਏ ਐ ਨੌਕਰੀ ਨਹੀਂ ਮਿਲਦੀ, ਐ ਨੌਕਰੀ ਥੋੜੀ ਮਿਲਦੀ ਐ ਸੇਠ ਜੀ। ਉਹਦਾ ਮੈਨੂੰ ਐ ਲੱਗਦਾ ਨਾ ਬਾਈ ਪੱਤਰਕਾਰ ਸਾਹਿਬ, ਉਹਦਾ ਆਪਦਾ ਕੰਮ ਕਰ, ਨੌਕਰੀ ਤਾਂ ਨਹੀਂ ਮਿਲਦੀ ਉਹਦੇ ਵਿੱਚ ਆ।
ਨਾ ਬਈ ਨਾ ਨਾ ਨਾ।
ਅੱਛਾ, ਉਹਦਾ ਆਪ ਬਗਲਣਗੇ ਮੈਨੂੰ ਲੱਗਦਾ, ਕੰਡੇ ਵਾਲੀ ਤਾਰ ਲਾਉਣਗੇ।
ਹਾਂ, ਸਾਰਾ ਕੁਝ ਆਪਦੇ ਆਪ ਕਰਨਗੇ ਬਾਈ, ਤੁਹਾਨੂੰ ਪਤਾ ਹੀ ਨਹੀਂ ਲੱਗਣ ਦੇਣਾ ਕੀ ਕਰਕੇ ਚਲੇ ਗਏ ਉਹ।
ਅੱਛਾ ਯਾਰ, ਚਲੋ ਵੀ ਦੇਖੀ ਜਾਂਦੇ ਰੰਗ ਕਰਤਾਰ ਦੇ, ਕੀ ਪਤਾ ਕੀ ਬਣੂ ਬਾਈ ਮਿੱਤਰੋ।
ਹਾਂ,
ਬਾਕੀ ਦੇਖੋ ਪਰਮਾਤਮਾ ਦੇ ਹੱਥ ਵਸ ਗੱਲਬਾਤ ਹੈ।
ਤਾਂ ਬਣੀ ਰਹੂਗੀ ਸੋਹਣੀ, ਅਸੀਂ ਤਾਂ ਚੰਨੀਏ।
ਆਪਾਂ ਚੱਲੀਏ, ਆਪੇ ਦਾ ਮੁਰਦਾਬਾਦ ਹੋਈ ਜਾਂਦੀ ਐ।
ਓਏ ਤੇਰੇ ਦਾ ਹੋਆ ਕੰਜਰ ਦੇ ਪੁੱਤ ਨਾ ਦਾ ਕੋਈ ਤੋੜਦੇ ਨੇ ਡੱਕਾ।
ਚੱਲ ਆ ਜਾ।
ਪੱਤਰਕਾਰ ਸਾਹਿਬ ਸਾਰਾ ਦਿਨ 12 ਵੀਟੀ, ਇਹਨੇ ਤਾਂ ਜਵਾਕ ਵੀ ਗਾਲਤੇ ਇਹਨਾਂ ਨੂੰ ਤਾਂ, ਤੜਕੀ ਤੋਂ ਲੈ ਕੇ ਆਥਣ ਤੱਕ ਇੱਥੇ ਬੈਠੇ ਰਹਿੰਦੇ ਨੇ ਵਿੱਚ ਇਹਦੇ ਵਿੱਚ।
ਆ ਬੈਠੋ ਬਾਈ।
ਬਸ ਪੁੱਛ ਨਾ ਤੁਸੀਂ ਵੀ। ਵੈਸੇ ਵਧੀਆ ਗੱਲ ਹੈ ਇੱਕ ਹਨਾ, ਆ ਜਿਹੜੀ ਪਾਰਲੀਮੈਂਟ ਦੀ ਬਣਾ ਕੇ ਬਹਿ ਜਾਂਦੇ ਨੇ ਨਾ, ਸਾਰੇ ਲੋਕ ਤੁਹਾਡੇ ਕੋਲੇ ਸਾਰੇ ਦੁੱਖ ਫਰੋਲ ਜਾਂਦੇ ਨੇ। ਕੋਈ ਕਿਸਾਨ ਦੱਸ ਜਾਂਦਾ ਹੈ, ਕੌਣ ਆ ਸੇਠ ਬਿਠਾ ਰੱਖਿਆ ਹੈ, ਮਾਰੀ ਜਾਂਦੇ ਹੋ ਤੁਸੀਂ ਵੀ ਆਪਦੀਆਂ ਆਈਆਂ ਹੈ, ਸਾਰੀਆਂ ਪੁੱਛੀ ਜਾਂਦੇ ਹੋ, ਕਿੱਧਰੋਂ ਕੋਈ ਆਈ ਜਾਂਦਾ ਹੈ, ਕੋਈ ਜਾਈ ਜਾਂਦਾ ਹੈ।
ਉਹ ਕੰਮ ਪੁੱਛ ਲੈਂਦੇ ਆ ਖੇਡ ਕੇ, ਕਿਹੜਾ ਪਏ ਇੱਥੇ ਸਾਰਾ ਦਿਨ ਖੇਡੀ ਜਾਂਦੇ ਨੇ ਅਮਲੀ। ਉੱਥੇ ਅਸੀਂ ਤਾਂ ਕਣਕ ਦੀ ਗੱਲ ਕਰਕੇ ਆਏ ਆ, ਕਣਕ ਤਾਂ ਹੁਣ ਤੈਨੂੰ ਪਤਾ ਸੀਜ਼ਨ ਹੈ।
ਹੂੰ
ਮੈਂ ਕਮੈਨ ਪੁੱਛ ਕੇ ਆਇਆ ਸੀਗਾ, ਗੋਰੇ ਨੂੰ ਪੁੱਛਿਆ ਬਾਈ ਨੂੰ ਕਿੱਥੇ ਕਮੈਨ ਲੱਗੂਗੀ। ਝਾੜ ਦੇਖੋ ਪਰਮਾਤਮਾ ਦੇ ਹੱਥ ਵੱਸ ਹੈ, ਕੇਰਾਂ ਤਾਂ ਫਸਲ ਵਧੀਆ ਲੱਗਦੀ ਹੁੰਦੀ ਹੈ।
ਹੂੰ
ਇਹ ਤਾਂ ਬਾਈ ਵੱਢਣ ਤੋਂ ਬਾਅਦ ਹੀ ਪਤਾ ਲੱਗੂਗੀ ਕਿਹੜੀ ਕਿੰਨੀ ਨਿਕਲਦੀ ਹੈ। ਉਹ ਜਿਨ੍ਹਾਂ ਨੇ ਸਰੋਂ ਵੱਢੀ ਸੀਗੀ, ਸਰੋਂ ਵਾਹਵਾ ਹੋ ਗਈ ਹੈ ਨਾ ਗੋਰੇ ਤੁਹਾਡੇ ਨਾ ਵਰਲੇ ਉਹਨਾਂ ਦੇ ਘਰ ਵਾਲੇ
ਹੂੰ।
ਹਾਂ, ਬਹੁਤ ਵਧੀਆ, ਰੇਟ ਵੀ ਵਧੀਆ, ਸਭ ਵਧੀਆ।
ਦੇ।
ਪਰ ਇੱਕ ਵਾਰੀ ਸਰਕਾਰ ਦੀ ਇਸ ਵਾਰੀ ਵਧੀਆ ਗੱਲ ਹੈ ਕਿ ਸਰਕਾਰ ਲੱਗਦਾ ਹੈ ਵੀ ਰੇਟ ਵਧੀਆ ਦੇ ਰਹੀ ਹੈ ਕਣਕ ਦਾ ਵੀ, ਸਰੋਂ ਦਾ ਵੀ ਲੱਗਦਾ ਹੈ। ਅਸੀਂ ਤਾਂ ਖਬਰਾਂ 'ਚ ਦੇਖਦੇ ਰਹਿੰਦੇ ਆ, ਸਰਕਾਰ ਐਲਾਨ ਕਰੀ ਜਾਂਦੀ ਆ ਵੀ ਰੇਟ ਵਧੀਆ ਦੇਣ ਲੱਗ ਰਹੀ ਹੈ ਸਾਰੀ ਚੀਜ਼ਾਂ ਦਾ।
ਅੱਛਾ, ਉਹ ਪੱਤਰਕਾਰ ਸਾਹਿਬ ਤੁਹਾਨੂੰ ਤਾਂ ਪਤਾ ਉਹ ਇਹ ਸਰਕਾਰ ਠੀਕ ਕੰਮ ਕਰ ਰਹੀ ਹੈ ਪਹਿਲਾਂ ਨਾਲੋਂ?
ਬਈ ਸਾਡੇ ਹਿਸਾਬ ਨਾਲ ਤਾਂ ਠੀਕ ਕਰਦੀ ਹੈ।
ਉਹ ਖੱਟਰ ਨਾਲੋਂ ਠੀਕ ਆ, ਮਤਲਬ ਸੌਦਾ ਇਹ ਬੰਦਾ ਠੀਕ ਲੱਗਦਾ ਮੈਨੂੰ ਕਿ ਨਹੀਂ?
ਉਹ ਕਾਹਦੇ ਠੀਕ ਨੇ, ਇੰਨੀ ਮਹਿੰਗਾਈ ਐ, ਕੋਈ ਕੰਮ ਨਹੀਂ ਧੰਦਾ ਨਹੀਂ, ਮੰਦੇ ਹੋ ਰਹੇ ਨੇ ਯਾਰ। ਹੈ ਬਿਜਲੀ ਦਾ ਰੇਟ ਐਡਾ, ਸਾਰੇ ਕੁਛ ਰੇਟ, ਇੰਨੀ ਮਹਿੰਗਾਈ ਹੋ ਰਹੀ ਹੈ, ਕੀ ਦੱਸੀਏ ਯਾਰ।
ਕੰਮ ਧੰਦੇ ਦੀ ਤਾਂ ਦੇਖੋ ਸੇਠ, ਕੰਮ ਧੰਦੇ ਦਾ ਲਾਲਾ ਜੀ ਤੁਹਾਨੂੰ ਨੌਲੇਜ ਆ, ਕੰਮ ਧੰਦੇ ਦੀ ਸਾਨੂੰ ਤਾਂ ਨੌਲੇਜ ਨਹੀਂ, ਤਾਂ ਸਿੱਧੇ ਬੁੱਧੇ ਜੱਟ ਆ, ਫਸਲ ਵੱਢ ਕੇ ਮੰਡੀ 'ਚ ਡੇਗ ਦਿੰਦੇ ਆ, ਬਸ ਉਹ ਪੱਲਾ ਪੂਰਾ ਹੋ ਜੇ ਬਸ ਪਰਮਾਤਮਾ ਦੀ ਕਿਰਪਾ ਨਾਲ, ਬਾਕੀ ਦੇਖੀ ਚੱਲਾਂ ਦਾ ਕੰਮ ਜਿਵੇਂ।
ਨਾ, ਸਰਕਾਰ ਦੀ ਵਪਾਰੀਆਂ ਤੇ ਬਹੁਤ ਵਧੀਆ ਕਿਰਪਾ ਹੋਈ ਹੋਈ ਹੈ। ਵਪਾਰੀ ਤਾਂ ਸਾਰੇ ਛਾਲਾਂ ਮਾਰਦੇ ਫਿਰਦੇ ਨੇ, ਲੱਗੀਆਂ ਤੁਹਾਡੀਆਂ ਫੈਕਟਰੀਆਂ ਸਾਰੀਆਂ ਚੱਲੀ ਜਾਂਦੀਆਂ ਨੇ, ਛੋਟੀ ਤੋਂ ਲੈ ਕੇ ਵੱਡੀਆਂ ਤੱਕ।
ਇਹ ਪਹਿਲਾਂ ਲੱਗ ਗਈਆਂ, ਹੁਣ ਨਹੀਂ ਲੱਗਦੀਆਂ ਫੈਕਟਰੀਆਂ ਫੁਕਟਰੀਆਂ।
ਹੂੰ।
ਹਾਂ, ਉਹ ਕੰਮ ਗਏ।
ਨਾ ਨਾ, ਸਰਕਾਰ ਤੁਹਾਨੂੰ ਦਿੰਦੀ ਆ ਵੱਡੇ ਵੱਡੇ ਲੋਨ, ਮੁੜ ਕੇ ਕਰ ਦਿੰਦੀ ਆ ਮਾਫ। ਤੁਸੀਂ ਤਾਂ ਜਮੇ ਨਹੀਂ ਰਹਿੰਦੇ।
ਕਿਹੜਾ ਲੋਨ ਦੇਤਾ ਭਾਈ, ਦੱਸ ਕਿਹੜਾ ਲੋਨ ਦੇਤਾ ਹੈ?
ਉਹ ਭਾਈ ਮੇਰੇ
ਜੱਟਾਂ ਨੂੰ ਦੇਖ ਸਾਰਾ ਕੁਝ ਮਾਫ ਹੈ, ਸਾਰਾ ਕੁਝ ਮਾਫ।
ਉਹ ਭਾਈ ਮੇਰੇ ਨਾਲ ਤਾਂ
ਸਾਡੇ ਐਡੇ ਐਡੇ ਟੈਕਸ ਲੱਗੇ ਹੋਏ ਨੇ ਤਾਂ ਮਾਫੀਆਂ ਆਉਂਦੀਆਂ ਨੇ ਤੁਹਾਨੂੰ ਤਾਂ।
ਉਹ ਭਾਈ ਮੇਰੇ ਨਾਲ ਤਾਂ ਲੜਨ ਦੀ ਲੋੜ ਨਹੀਂ ਸੇਠਾ।
ਹਾਂ, ਮੈਂ ਲੜਦਾ ਨੀਗਾ, ਲੜਦਾ ਨਹੀਂ ਮੈਂ ਕਿਸੇ ਨਾਲ ਵੀ।
ਹਾਂ, ਮੇਰੇ ਨਾਲ ਲੜਨ ਦੀ ਤਾਂ ਲੋੜ ਨਹੀਂ ਗੀ, ਠੀਕ ਹੈ ਨਾ?
ਹਾਂ ਹਾਂ ਹਾਂ, ਮੇਰੀ ਗੱਲ ਚੁੱਭ ਗਈ ਨਾ ਹੁਣ? ਚੁੱਭ ਗਈ।
ਜਿਹੜਾ ਸਾਨੂੰ ਸਰਕਾਰ ਕਹਿੰਦੇ, ਅਸੀਂ ਤਾਂ ਉਹੀ ਬਾਜੇ ਜਾ ਵਜਾ
ਲੈ ਲੈ ਲੈ
ਯਾਰ
ਦਿੰਦੇ ਆ ਵੀ ਭਾਈ
ਲੈ
ਬਾਈ ਹੈ
ਆਹ ਕੁਛ ਹੈ।
ਲੈ ਲੈ, ਦੱਸ ਤੂੰ ਕਿਹੜਾ ਟੈਕਸ ਭਰਦਾ?
ਪੱਤਰਕਾਰ ਸਾਹਿਬ,
ਹੂੰ।
ਕਿਹੜਾ ਟੈਕਸ ਭਰਦਾ ਤੂੰ?
ਪੱਤਰਕਾਰ ਸਾਹਿਬ ਹੈ ਸੇਠ ਜੀ, ਇੱਕ ਮੈਂ ਹੋਰ ਨਵੀਂ ਖਬਰ ਸੁਣੀ ਆ, ਮੈਨੂੰ ਲੱਗਾ ਕਹਿੰਦੇ ਬੀਆਂ ਵਾਲਿਆਂ ਨੇ ਉਹ ਕਰ ਰੱਖਿਆ, ਕਹਿੰਦੇ ਦੁਕਾਨਾਂ ਬੰਦ ਕਰ ਰੱਖੀਆਂ ਨੇ, ਕਹਿੰਦੇ ਕੋਈ ਪਾਸ ਪੂਸ ਕਰਤਾ, ਕੀ ਪਾਸ ਕਰਤਾ ਉਹ?
ਉਹ ਇਹਨਾਂ ਨੇ ਬਿੱਲ ਜਾ ਬਣਾਇਆ ਇੱਕ, ਇਹ ਜਿਹੜੇ ਵਪਾਰੀ ਸੀ ਨਾ, ਆਹ ਬੀ ਨਕਲੀ ਵੇਚ ਦਿੰਦੇ ਸੀਗੇ, ਮੁੜ ਕੇ ਜ਼ਿਮੀਂਦਾਰ ਧੋਖਾ ਹੋਈ ਜਾਂਦਾ, ਅਗਲਾ ਦਿਖਾ ਦਿੰਦਾ ਜਾ ਕੇ ਵੀ ਆਹ ਮੇਰੇ ਤਾਂ ਫਸਲ ਨਹੀਂ ਹੋਈ, ਠੀਕ ਹੈ, ਜਾਂ ਦਵਾਈ ਮਾੜੀ ਦੇ ਦਿੰਦਾ, ਫਸਲ ਮਰ ਜਾਂਦੀ।
ਹਾਂਜੀ ਹਾਂਜੀ।
ਮੁੜ ਕੇ ਜ਼ਿਮੀਂਦਾਰ ਖਾਈ ਜਾਂਦਾ ਧੱਕੇ ਹੈ, ਤੇ ਵਪਾਰੀ ਕਰ ਲੈਂਦੇ ਉੱਤੇ ਸੈਟਿੰਗ ਕੋਈ ਨਾ ਕੋਈ ਅਫਸਰਾਂ ਨਾਲ ਹੋਰ ਨਾਲ, ਤਾਂ ਫਿਰ ਹੁਣ ਉਹਨਾਂ ਤੇ ਸ਼ਿਕੰਜਾ ਕੱਸਿਆ ਗਿਆ।
ਹਾਂ ਬਾਈ, ਇਹ ਤਾਂ ਹੋਇਆ ਸੀ। ਹਾਂਜੀ। ਠੀਕ ਹੈ। ਇਹ ਤਾਂ ਕੰਮ ਸਰਕਾਰ ਨੇ ਵਧੀਆ ਕਰਿਆ ਵੀ ਜੇ ਹਾਂ
ਇਹ ਤਾਂ ਵਧੀਆ, ਬਹੁਤ ਬਹੁਤ ਵਧੀਆ
ਹਾਂ
ਜਿੱਥੋਂ ਲੁੱਟ ਖਸੁੱਟ
ਹੋ ਗਿਆ।
ਹਾਂ, ਉਹਨਾਂ ਦੇ ਕਾਨੂੰਨ ਬਣਾਤਾ ਵੀ ਤੁਹਾਨੂੰ ਹੁਣ ਜੇਲ੍ਹ ਹੀ ਹੋ ਜਾਣੀ ਆ ਪੱਕੀ।
ਬੀਬੂ ਵਾਲੇ ਕੰਮ ਨਾ। ਅੱਛਾ।
ਹਾਂ, ਦੁਕਾਨਾਂ ਬੰਦ ਕਰ ਰੱਖੀਆਂ ਨੇ।
ਅੱਛਾ, ਉਹਦੇ ਕਰਕੇ ਦੁਕਾਨਾਂ ਬੰਦ ਕਰ ਰੱਖੀ ਉਹਨਾਂ ਨੇ।
ਹੁਣ ਹੋਣਗੇ ਸਿੱਧੇ।
ਹਾਂ,
ਹਾਂ,
ਦੇਖੋ ਬਾਈ ਫਿਰ।
ਉਹ ਉਹੀ ਗੱਲ ਹੈ, ਪਹਿਲਾਂ ਬਥੇਰੀਆਂ ਕਿਸਾਨਾਂ ਦੇ ਇਹਨਾਂ ਦੇ ਨੇ ਅੰਦੋਲਨ ਦੇਖੇ ਕਿਸਾਨਾਂ ਦੇ, ਹੁਣ ਆਪ ਨੂੰ ਅੰਦੋਲਨ ਕਰਨਾ ਪੈ ਗਿਆ ਨਾ, ਹੁਣ ਲੱਗਦਾ ਪਤਾ ਇਹਨਾਂ ਨੂੰ ਵੀ ਹੈ।
ਦੇਖ ਲੈ ਜੋ ਆਪਾਂ ਉੱਥੇ ਬੈਠੇ ਨਾ ਬਾਈ ਦਿੱਲੀ ਬਾਰਡਰ ਤੇ, ਉਹੀ ਕਹਿੰਦੇ ਉਹੀ ਬੈਠੇ ਨੇ ਤਾਂ ਨਾ ਐਂ ਕਹਿੰਦੇ ਸੀਗੇ।
ਹਾਂ ਹਾਂ
ਹੁਣ ਦੇਖੋ ਬਾਈ ਕੀ ਬਣਦਾ, ਦੇਖੋ ਪਤਾ ਲੱਗੂਗਾ ਕਿਹੜੇ ਭਾਅ ਵਿਕਦੀਆਂ ਨੇ ਹੁਣ।
ਹਾਂ ਸਹੀ।
ਸਹੀ ਗੱਲ ਹੈ।
ਕਿੱਧਰੋਂ ਆਇਆ ਬਾਈ, ਕਿੰਨੀ ਚੱਕੀ ਫਿਰਦਾ ਹੈ?
ਉਹ ਮੈਂ ਚਾਹ ਫੜਾ ਕੇ ਆਇਆ ਖੇਤ ਵਾਲਿਆਂ ਦੀ, ਮਸ਼ੀਨ ਲੱਗੀ ਹੋਈ ਆ, ਕਣਕ ਵੱਢੀ ਜਾਂਦੇ ਨੇ ਉੱਥੇ।
ਅੱਛਾ,
ਕਿੰਨੀ ਕੁ ਵੜਤੀ?
ਹਾਂ, ਬਸ ਲੱਗ ਗਈ ਨੇੜੇ ਹੁਣ ਤਾਂ।
ਸਾਰੀ ਵੜਤੀ?
ਨਹੀਂ ਰਹਿੰਦੀ ਐ ਤਾਂ ਲੱਗਦਾ ਕਿ ਮਸ਼ੀਨ ਨਾਲ ਕੀ ਲੱਗਦਾ ਆ, ਵੱਢ ਕੇ ਹਫ਼ਤੇ ਜੱਟ ਵਿਹਲੇ ਹੋ ਜਾਂਦੇ ਨੇ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ।
ਹੁਣ ਤਾਂ ਮਸ਼ੀਨੀ ਯੁੱਗ ਆ, ਹੁਣ ਕੁਛ ਲੱਗਦਾ।
ਇਹ ਤਾਂ ਗੱਲ ਸਹੀ ਹੈ ਬਾਈ।
ਤੇ ਉਹ ਕਿੱਧਰ ਗਿਆ ਗੋਰਾ?
ਅੱਛਾ, ਉਹਨੂੰ ਬਾਈ ਫੋਨ ਆ ਗਿਆ ਸੀ ਉਹਦੇ ਸਹੁਰਿਆਂ ਤੋਂ, ਖੜੇ ਪੈਰ ਫਿਰ ਉਹਨੂੰ ਜਾਣਾ ਪੈ ਗਿਆ।
ਉਹਦੇ ਪੈਰ 'ਚ ਭੌਰੀ ਆ।
ਉਹ ਤਾਂ ਆਈ ਹੈ, ਤੈਨੂੰ ਪਤਾ ਹੈ।
ਬਹਿ ਜਾ ਬਾਈ, ਬਹਿ ਜਾ।
ਬਹਿ ਜਾ ਬਹਿ ਜਾ।
ਬਹਿ ਜਾ ਬਹਿ ਜਾ, ਇੱਥੇ ਬਹਿ ਜਾ।
ਹੋਰ ਸੁਣਾ ਫਿਰ, ਕੋਈ ਨਵੀਂ ਤਾਜੀ ਖਬਰ ਕੋਈ?
ਉਹ ਖਬਰਾਂ ਦਾ ਕੀ ਦੱਸੀਏ ਬਾਈ ਯਾਰ, ਆਹ ਫਿਲਮਾਂ ਵਾਲਿਆਂ ਦਾ ਜਮਾਂ ਹੀ ਸਰਿਆ ਪਿਆ ਹੈ।
ਕਿਵੇਂ?
ਉਹ ਕਿਵੇਂ ਕੀ, ਇਹਨਾਂ ਨੂੰ ਕੋਲ ਹੋਰ ਕੋਈ ਮੁੱਦਾ ਹੀ ਨਹੀਂ ਰਿਹਾ, ਬਸ ਸਿੱਖ ਇਤਿਹਾਸ ਨੂੰ ਵਿਗਾੜਨ ਤੇ ਲੱਗੇ ਹੋਏ ਨੇ। ਇੱਕੋ ਹੀ ਗੱਲ ਆ, ਬਸ ਸਿੱਖ ਨੂੰ ਫਿਲਮਾਂ ਬਣਾ ਰਹੇ ਨੇ ਸਿੱਖਾਂ ਤੇ, ਪਰ ਸਿੱਖਾਂ ਦੇ ਇਤਿਹਾਸ ਦਾ ਪਤਾ ਹੀ ਨਹੀਂ ਕਿਸੇ ਨੂੰ ਵੀ ਫਿਲਮ ਕਿਵੇਂ ਬਣਾਉਣੀ ਹੈ।
ਹਾਂ ਹਾਂ।
ਕਿਹੜੀ ਫਿਲਮ ਲਾਤੀ ਹੈ ਜੀ?
ਆ ਇੱਕ ਹੈਗੀ ਆ।
ਉਹ ਆ ਬਣਾਈ ਆ ਇੱਕ ਹੋਰ ਆ, ਅਕਾਲ ਫਿਲਮ, ਇਹਨੂੰ ਐ ਨਹੀਂ ਪਤਾ ਵੀ ਅਕਾਲ ਕੀ ਆ। ਹੂੰ। ਤੇ ਹਾਂ, ਇਹਨਾਂ ਨੇ ਤਾਂ ਬਸ ਇਹਨਾਂ
ਅੱਛਾ ਬਈ ਯਾਰ, ਇਹ ਕਦੋਂ ਬਣਾਤੀ ਇਹਨਾਂ ਨੇ? ਬਾਹਲਾ ਰੌਲਾ ਜਿਹਾ ਪੈ ਰਿਹਾ ਫਿਲਮ ਦਾ ਹੈ।
ਹਾਂ ਬਈ, ਆ ਪਿੱਛੇ ਜੇ ਫਿਲਮ ਬਣਾਈ ਆ ਇਹਨਾਂ ਨੇ, ਰਿਲੀਜ਼ ਕੀਤੀ ਆ, ਪੂਰੇ ਪੰਜਾਬ ਦੇ ਵਿੱਚ ਵਿਰੋਧ ਹੋਇਆ ਉਹਦਾ। ਉਹਦੇ ਵਿੱਚ ਜਿਹੜੀ ਚੀਜ਼ ਦਿਖਾਣੀ ਸੀ ਉਹ ਦਿਖਾਈ ਨਹੀਂ ਗੀ। ਸਿੱਖ ਇਤਿਹਾਸ ਨੂੰ ਤਾਂ ਇਹ ਬਸ ਲੋਕਾਂ ਦੇ ਮਗਰ ਲੱਗ ਲੱਗ ਕੇ ਪੈਸਿਆਂ ਪਿੱਛੇ ਵਿਗਾੜੀ ਜਾਂਦੇ ਨੇ ਜਮਾ।
ਜਮਾ ਇਹਨਾਂ ਦਾ ਪੈਸੇ ਚਾਹੀਦੇ ਨੇ, ਮਸੰਦ ਇਕੱਠੇ ਹੋਏ ਹੋਏ ਨੇ, ਇਹਨਾਂ ਦਾ ਪੈਸਾ ਚਾਹੀਦਾਗਾ, ਕੋਈ ਇਤਿਹਾਸ ਨਾਲ ਕੋਈ ਮਤਲਬ ਨਹੀਂ ਇਹਨਾਂ ਦਾ।
ਹਾਂ, ਕੋਈ ਇਤਿਹਾਸ ਨਾਲ ਮਤਲਬ ਨਹੀਂ ਇਹਨਾਂ ਦਾ।
ਨਾ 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 ਤਾਂ ਉਹਦੇ ਵਿੱਚ ਕੋਈ ਉਹ ਕਰਦੇ ਨੇ ਇਹ। ਯਾਰ ਸਿੱਖਾਂ ਨੂੰ ਹੁਣ ਇਹ ਉਹਦੇ ਕਹਿੰਦੇ ਮੈਂ ਗੁਰਦੁਆਰੇ ਛੱਡ ਕੇ ਹੁਣ ਸਿਨੇਮਾ ਜਾ ਕੇ ਇਤਿਹਾਸ ਸਿੱਖਿਆ ਕਰਨਗੇ ਸਿੱਖ ਹੈ।
ਹਾਂ, ਆਹ ਗੱਲ ਕਰੀਏ ਲੱਖ ਰੁਪਏ ਦੀ ਵੀ ਹੁਣ ਸਿਨੇਮਿਆਂ ਦੇ ਵਿੱਚ ਇਤਿਹਾਸ ਸੁਣਾਉਣਗੇ ਇਹ, ਉੱਥੇ ਦੱਸਣਗੇ, ਗੁਰਦੁਆਰੇ ਘੱਟ ਨੇ ਪਹਿਲਾਂ।
ਹਾਂ ਹਾਂ। ਯਾਰ ਜਿਨ੍ਹਾਂ ਨੇ ਇਤਿਹਾਸ ਬਣਾਇਆਗਾ ਉਹਨਾਂ ਨੂੰ ਆਹ ਡਰਾਮੇਬਾਜ਼ ਥੋੜੀ ਸਿਖਾ ਸਕਦੇ ਨੇ, ਇਹ ਤਾਂ ਡਰਾਮੇਬਾਜ਼ ਨੇ।
ਬਿਲਕੁਲ ਡਰਾਮੇਬਾਜ਼ ਨੇ।
ਇਹ ਤਾਂ ਨਕਲੀਆਂ ਦਾੜੀਆਂ ਹੀ ਲਾ ਲੈਂਦੇ ਨੇ, ਨਕਲੀਆਂ ਦਾੜੀਆਂ ਨਾ ਕਕਾਰ ਯਾਰ ਨਕਲੀ ਕਿਵੇਂ ਪਾ ਸਕਦੇ ਯਾਰ ਇਹ ਦੇਖੋ।
ਨਕਲੀ, ਸਾਰਾ ਕੁਝ ਨਕਲੀ ਆ।
ਹੂੰ
ਪਹਿਲਾਂ ਕਦੇ ਇਹ ਉਹ ਮੁਸਲਮਾਨ ਬਣ ਜਾਂਦੇ ਨੇ, ਕਦੇ ਈਸਾਈ ਬਣ ਜਾਂਦੇ ਨੇ, ਕਦੇ ਹੁਣ ਨਕਲੀ ਦਾੜੀਆਂ ਲਾ ਕੇ ਸਿੱਖ ਬਣ ਜਾਂਦੇ ਨੇ। ਇਹ ਕੀ ਦੱਸਣੇ ਕਿਸੇ ਨੂੰ, ਤਾਂ ਵਪਾਰੀ ਲੋਕ ਨੇ।
ਬਸ ਉਹੀ ਵਪਾਰੀ ਨੇ, ਇਹ ਤਾਂ ਵਪਾਰ ਕਰਦੇ ਨੇ ਸਿੱਖ ਧਰਮ ਨੂੰ ਦਿਖਾ ਕੇ, ਫਿਲਮਾ ਕੇ ਲੋਕਾਂ ਨੂੰ ਨੇੜੇ ਇਕੱਠੇ ਕਰਨ ਦਾ। ਫਿਲਮਾਂ ਦੇਖੋ ਤੇ ਪੈਸਾ ਆਪਦਾ ਵਸੂਲੋ।
ਓਏ ਆਪਣੇ ਵਾਲੇ ਵੀ ਕਈ ਜਿਹੜੇ ਹੋਏ ਨੇ ਨਾ ਪੈਸੇ ਦੇ ਲਾਲਚ ਦੇ ਵਿੱਚ, ਪਤਾ ਹੈ ਨਹੀਂ ਉਹਨਾਂ ਨੂੰ, ਨਾ ਤਾਂ ਇਤਿਹਾਸ ਪੜ੍ਹਿਆ ਕਦੇ ਨਾ ਸੁਣਿਆ, ਉਹ ਇਹਦੇ ਮਗਰ ਲੱਗ ਕੇ ਉਹ ਵੀ ਇਹਨਾਂ ਨੂੰ ਹੱਲਾਸ਼ੇਰੀ ਦੇਈ ਜਾਂਦੇ ਨੇ, ਕਹਿੰਦੇ ਇਹੀ ਬਾਹਲਾ ਵਧੀਆ ਹੈਗਾ।
ਹਾਂ ਬਿਲਕੁਲ।
ਓ ਯਾਰ ਆਪਣੇ ਤਾਂ ਬਸ ਆਹੀ ਕੰਮ ਮਾੜਾ ਸਿੱਖੀ ਚ, ਬਸ ਇੱਕ ਆਪਦਾ ਆਪਦੇ ਨੂੰ ਮਰੀ ਜਾਂਦਾ, ਕੰਮ ਹੀ ਚੱਲੂ ਆ ਯਾਰ ਇਹਦਾ ਹੋਰ।
ਆ ਸਿੱਖੀ ਦੀ ਗੱਲ ਸੁਣ ਲੈ ਹੁਣ, ਆ ਤਲਵੰਡੀ ਜਦੋਂ ਹੁਣ ਵਿਸਾਖੀ ਦਾ ਮੇਲਾ ਸੀਗਾ, ਹਾਂ ਲੈ ਉਹ ਸੁਖਬੀਰ ਬਾਦਲ ਆਪਦੀ ਸਟੇਜ ਲਾਈ ਬੈਠਾ ਸੀ, ਲੈ ਉਹ ਗੁਰੂ ਘਰ ਦੀ ਜਿਹੜੀ ਬਿਲਡਿੰਗ ਦੇ ਵਿੱਚ, ਦੱਸੋ ਉੱਥੇ ਲੱਗਿਆ ਸੀ ਪ੍ਰਚਾਰ ਕਰਨ, 2027 'ਚ ਸਾਡੀ ਸਰਕਾਰ ਆਊਗੀ, ਅਸੀਂ ਨੌਕਰੀਆਂ ਦੇਵਾਂਗੇ, ਅਸੀਂ ਐਂ ਕਰਾਂਗੇ ਐਂ ਕਰਾਂਗੇ।
ਅੱਛਾ ਬਾਈ।
ਵੀ ਪਹਿਲਾਂ ਤੁਸੀਂ ਉਦੋਂ ਸਿੱਖ ਧਰਮ ਦੇ ਵਿੱਚ ਕੀ ਕਰਤਾ ਇਹੋ ਜਿਹਾ?
ਕੋਈ ਰਹਿੰਦੀ ਹੈ ਕਸਰ, ਉਹ ਵੀ ਕੱਢਦੀ ਕਦੇ ਹੁਣ, ਪਹਿਲਾਂ ਛੱਡਿਆ ਕੁਛ ਇਹਨੇ?
ਹਾਂ ਹਾਂ, ਪਹਿਲਾਂ ਛੱਡਿਆ ਕੁਛ?
ਹਾਂ, ਕਿੰਨੀਆਂ ਬੇਅਦਬੀਆਂ ਕਰਾਤੀਆਂ ਨੇ, ਛੱਡੇ ਕੁਛ ਨਹੀਂ ਇਹਨੇ।
ਹਾਂ
ਹੁਣ ਨਹੀਂ
ਪੂਰਾ ਤਲਵੰਡੀ ਐ ਗੱਜ ਵੱਜ ਕੇ ਬੋਲਣ ਲੱਗ ਰਿਹਾ ਸੀ ਪੂਰੇ ਪੰਜਾਬ ਨੂੰ, ਅਸੀਂ ਐਂ ਕਰ ਦਾਂਗੇ, ਅਸੀਂ ਐਂ ਕਰ ਦਾਂਗੇ। ਦੱਸੋ ਲਾ ਵੀ ਕੀ ਤੇਰੀ ਹਜੇ ਕਸਰ ਸੀ ਕੋਈ? ਹੂੰ।
ਉਹ ਇਹਨਾਂ ਦਾ ਹੁਣ ਨਹੀਂ ਉਹ ਦਾਲ ਗਲਦੀ ਹੈਗੀ, ਹੁਣ ਉਹ ਗੱਲ ਨਹੀਂ ਬਣਦੀ ਹੈਗੀ।
ਇੱਕ ਬਈ ਉਹ ਸੁਖਬੀਰ ਬਾਦਲ ਨੇ ਜਿਹੜੀ ਉਹ ਨੈਟਵਰਕ ਕੇਬਲ ਸਾਰੇ ਪੰਜਾਬ 'ਚ ਵਿਛਾਈ ਪਈ ਹੈ, ਉਹ ਵੀ ਇਹਨੇ ਪੂਰਾ ਕਬਜ਼ਾ ਕੀਤਾ, ਹਰ ਘਰ ਤੱਕ ਆਪਦਾ ਪ੍ਰਚਾਰ ਕਰਦਾ ਹੈ ਹਰ ਚੀਜ਼ ਦਾ।
ਫਿਰ
ਅੱਛਾ ਬਾਈ।
ਹੋਰ
ਸਿਨੇਮਾ ਹੀ ਬਣਾ ਰੱਖਿਆ ਨੇ ਉਹ, ਨੈਟਵਰਕ ਸਿਨੇਮਾ ਉਹ।
ਹਾਂ ਸਿਨੇਮਾ ਹੈ।
ਜਿਹੜੀਆਂ ਇਹੋ ਜਿਹੇ ਤਾਂ ਵਿੱਚ ਹੈਗੇ ਨੇ ਜਿਹੜੇ ਇਕੱਠੇ ਹੋਏ ਨੇ ਨਾ, ਜਿਹੜੇ ਸਿੱਖੀ ਨੂੰ ਢਾਹ ਲਾਉਂਦੇ ਨੇ, ਜਿਹੜੇ ਸਿੱਖ ਇਤਿਹਾਸ ਦੀਆਂ ਸੱਚੀਆਂ ਫਿਲਮਾਂ ਨੇ, ਜਿਹੜੀਆਂ ਯੋਧਿਆਂ ਨੂੰ ਪ੍ਰਮੋਟ ਕਰਦੀਆਂ ਨੇ, ਉਹ ਜਸਵੰਤ ਸਿੰਘ ਖਾਲੜਾ ਦੀ ਬਣੀ ਫਿਲਮ ਉਹ ਨਹੀਂ ਚੱਲਣ ਦਿੱਤੀ ਇਹਨਾਂ ਨੇ।
ਹੂੰ। ਅੱਛਾ, ਹਾਂ ਹਾਂ ਹਾਂ, ਇੱਕ ਉਹ ਵੀ ਹੈ ਫਿਲਮ,
ਹਾਂ, ਉਹ ਕੌਮ ਦੇ ਹੀਰੇ ਬਣੀ ਸੀ, ਉਹ ਨਹੀਂ ਚੱਲਣ ਦਿੱਤੀ। ਇੱਕ ਆਪਣੇ ਇੱਥੇ ਮਾਨਸਾ ਬਣਾਈ ਸੀ ਆਪਣੇ ਮੁੰਡਿਆਂ ਨੇ, ਖੂਨੀ ਗਲੀਆਂ ਹੈ, ਉਹ ਵੀ ਸਿੱਖ ਇਤਿਹਾਸ ਨੂੰ ਉਹ ਕਰਦੀ ਸੀਗੀ ਵੀ ਉਦੋਂ ਕੀ ਕੁਛ ਹੋਇਆ, ਉਹ ਨਹੀਂ ਚੱਲਣ ਤੇ ਰਿਲੀਜ਼ ਹੀ ਨਹੀਂ ਹੋਣ ਦਿੱਤੀ।
ਉਹ ਖੂਨੀ ਗਲੀਆਂ। ਹਾਂ, ਉਹ ਵੀ ਨਹੀਂ ਚੱਲਣ, ਉਹ ਨਹੀਂ ਚੱਲਣ। ਹਾਂ ਹਾਂ ਹਾਂ,
ਇਹ ਉਹ ਤਾਂ ਚੱਲਣ ਨਹੀਂ ਦਿੰਦੇ। ਜਿਹੜੀਆਂ ਦੂਜੀਆਂ ਨੇ ਇਤਿਹਾਸ ਵਿਗਾੜਦੀਆਂ ਨੇ, ਸਿੱਖਾਂ ਨੂੰ ਢਾਹ ਲਾਉਂਦੀਆਂ ਨੇ ਸਿੱਖੀ ਨੂੰ, ਤੇ ਉਹਨਾਂ ਨੂੰ ਇਹ ਦਵਾ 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 ਕਰੀ ਜਾਂਦੇ ਨੇ। ਤੂੰ ਦੇਖ ਲਈ, ਆਉਣ ਵਾਲੀਆਂ ਪੀੜ੍ਹੀਆਂ ਮਾਫ ਨਹੀਂ ਕਰਨਗੀਆਂ। ਜਿਹੜੇ ਆਪਣੇ ਵਰਗੇ ਮਾੜੇ ਮੋਟੇ ਜਾਣਕਾਰ ਨੇ ਉਹ ਤਾਂ ਰਹਿਣੇ ਨਹੀਂ, ਠੀਕ ਹੈ ਨਾ?
ਰਹਿਣੇ ਨਹੀਂ। ਹਾਂ,
ਨਵੀਂ ਮੀਡੀਆ ਨੂੰ ਇਹ ਉਹ ਆ ਪਰੋਸਣਗੇ ਵੀ ਤੁਹਾਡਾ ਇਤਿਹਾਸ ਕੀ ਹੈ, ਭੱਬਲ ਭੂਸੇ 'ਚ ਪੈ ਜਾਣਗੇ, ਉਹ ਸੱਚ ਮੰਨਣਗੇ, ਇੱਕ ਇਹਨੂੰ ਦੇਖਣਗੇ ਤਾਂ ਕਹਿਣਗੇ ਇਹੀ ਸੱਚ ਆ, ਆ ਜਿਹੜਾ ਡਰਾਮਾ ਦਿਖਾਈ ਜਾਂਦੇ ਨੇ।
ਡਰਾਮਾ ਦਿਖਾਈ ਜਾਂਦੇ ਨੇ। ਤਾਂ ਪੰਜਾਬ ਨੂੰ ਜਿਵੇਂ ਉਹ ਨਹੀਂ ਹੁੰਦਾ ਦੀਮਕ ਕੀੜਾ ਹੁੰਦਾ, ਐਂ ਲੱਗੇ ਹੋਏ ਨੇ।
ਉਹ ਇਹ ਤਾਂ ਹਾਂ ਹਾਂ, ਇਹ ਤਾਂ ਕੂਣਾ ਲੱਗਿਆ,
ਸ਼ੌਂਕ।
ਹਾਂ, ਸਿਉਂਕ ਘੁਣ ਲੱਗ ਗਿਆ, ਉਵੇਂ ਉਵੇਂ ਲੱਗਿਆ ਹੋਇਆ, ਅੰਦਰੋਂ ਅੰਦਰ ਹੀ ਖਾਈ ਜਾਂਦੇ ਨੇ।
ਕੂਣਾ ਲੱਗ ਗਿਆ, ਇਹ ਤਾਂ ਅੰਦਰੋਂ ਅੰਦਰ ਹੀ ਖਾਈ ਜਾਂਦੇ ਨੇ। ਹਾਂ,
ਬਹੁਤ ਸਾਜ਼ਿਸ਼ਾਂ, ਵੱਡੀਆਂ ਵੱਡੀਆਂ ਸਾਜ਼ਿਸ਼ਾਂ ਬਣਾਈ ਜਾ ਰਹੀਆਂ ਨੇ ਪੰਜਾਬ ਨੂੰ ਢਾਹ ਲਾਉਣ ਵਾਸਤੇ।
ਇਹ ਤਾਂ ਸ਼ਸਤਰਾਂ ਨੂੰ ਛੁਡਾ ਕੇ ਤਾਂ ਗੁੱਲੀ ਡੰਡਾ ਫੜਾ ਦੇਣਗੇ ਹੱਥ 'ਚ ਸਿੱਖਾਂ ਦੇ, ਤੂੰ ਦੇਖਦਾ ਜਾ।
ਹਾਂ, ਕਰਨਗੇ ਜਿਹੋ ਜਿਹੇ ਹਾਲਾਤ ਬਣਦੇ ਜਾਂਦੇ ਨੇ।
ਹਾਂ,
ਬਾਈ ਯਾਰ ਤੁਹਾਡੀਆਂ ਗੱਲਾਂ ਸੁਣ ਕੇ ਤਾਂ ਮੇਰਾ ਸਿਰ ਘਬਰਾਉਣ ਲੱਗ
ਉਹ
ਉਹ ਕੀ ਹੋ ਗਿਆ ਤੈਨੂੰ?
ਇੰਨੀਆਂ ਯਾਰ ਇਹੀ ਜਿਹੀਆਂ ਮੇਰੇ ਸਮਝ।
ਸੱਚੀਆਂ ਗੱਲਾਂ ਨੇ। ਤੂੰ ਤਾਂ ਉਰੇ ਬੈਠਾ, ਤੈਨੂੰ ਪਿੰਡ 'ਚ ਪਤਾ ਨਹੀਂ ਲੱਗਦਾ, ਉਹਨੇ ਆ ਕੇ ਦੱਸੀਆਂ ਸਾਰੀਆਂ ਖਬਰਾਂ ਬਾਈ, ਬਹੁਤ ਕੁਝ ਹੋ ਰਿਹਾ ਦੁਨੀਆ ਤੇ।
ਮੈਂ ਤਾਂ ਆਪ ਬਾਈ ਕਿ ਮੈਂ ਇਹੋ ਜਿਹਾ ਚੱਲ ਰਿਹਾ ਰਸਤਾ ਖੇਤੋਂ ਘਰੇ ਘਰੇ ਕਰਿਆ ਜਾਣਾ, ਕਬੀਲਦਾਰੀ ਜੁੜ ਰਹੇ ਆ
ਤੂੰ ਆਹ ਦੇਖ, ਇਹ
ਉਹ ਬਾਈ ਦੁਨੀਆ 'ਚ
ਗੱਲਾਂ ਬਾਈ ਸਿਰ ਦੁਖਣ ਲੱਗ ਗਿਆ ਬਾਈ।
ਉਹ ਜਿਹੜਾ ਨਾ ਆ
ਬਹੁਤ ਕੁਝ ਚੱਲੀ ਜਾਂਦਾ ਹੈ,
ਬਿਲਕੁਲ ਸਹੀ ਗੱਲ ਹੈ।
AI ਚੱਲੀ ਆ ਨਾ, ਤੂੰ ਇਹਦੇ ਵਿੱਚ ਦੇਖੀ, ਇਹ ਤਾਂ ਬਹੁਤ ਕੁਝ ਬਣਾ ਬਣਾ ਦਿਖਾਏ ਨੇ ਸਿੱਖ ਗੁਰੂਆਂ ਬਾਰੇ। ਉਹ ਦੇਖਿਆਗਾ ਗੁਰੂ ਅਰਜਨ ਦੇਵ ਜੀ ਤੱਤੀ ਤਵੇ ਤੇ ਬਿਠਾਏ, ਉਹਨਾਂ ਨੂੰ ਨੱਚਦੇ ਦਿਖਾ ਰੱਖਿਆ ਇਹਨਾਂ ਦਾ।
ਬਹੁਤ ਖਤਰਨਾਕ ਆ,
ਅੱਛਾ,
ਬਹੁਤ ਬਹੁਤ ਹੀ ਯਾਰ ਇਹਨਾਂ ਖਤਰਨਾਕ ਉਹ ਕਰਤਾ।
ਬਹੁਤ ਖਤਰਨਾਕ AI ਹੈ ਆਪਣੇ ਵਾਸਤੇ, ਬਹੁਤ ਖਤਰਨਾਕ ਹੈ।
ਇਹ AI ਕੀ ਹੁੰਦਾ ਬਾਈ?
ਇਹ ਸੁੱਤੇ ਪਏ ਨੇ।
ਹਾਂ, ਛੋਟੇ ਛੋਟੇ ਬੱਚਿਆਂ ਨੂੰ AI ਤੇ ਵੀਡੀਓ ਜਦੋਂ ਬਣ ਕੇ ਆਉਂਦੀ ਹੈ, ਨੂੰ ਦਿਮਾਗ ਤੇ ਐਂ ਹੋਊਗਾ ਵੀ ਗੁਰੂ ਸਾਹਿਬ ਆਹ ਐਂ ਕਰੀ ਜਾਂਦੇ ਨੇ, ਐਂ ਕਰੀ ਜਾਂਦੇ ਨੇ।
ਹਾਂ ਹਾਂ, ਉਹ ਤਾਂ ਹੀ ਤਾਂ ਕਹਿਣਾ ਵੀ ਜਾਗੋ ਸਿੱਖੋ ਜਾਗੋ, ਜੇ ਨਾ ਜਾਗੇ ਨਾ ਜਮੀ ਖਤਮ ਕਰ ਨੇ, ਪੱਟੀ ਮੇਸ ਕਰ ਦੇਣਗੇ ਸਿੱਖ ਇਤਿਹਾਸ ਦੀ ਇਹ।
ਬਹੁਤ ਖਤਰਨਾਕ ਹੈ। ਇਹ ਤਾਂ ਪੁਰਾਣਾ ਜਿਹੜਾ ਆਪਣਾ ਪੁਰਾਤਨ ਜਿਹੜਾ ਇਤਿਹਾਸ ਹੁੰਦਾ ਨਾ ਸਿੱਖ ਧਰਮ ਦਾ, ਉਹੀ ਆਪਾਂ ਨੂੰ ਪੜ੍ਹਨਾ ਚਾਹੀਦਾ।
ਅੱਛਾ ਬਾਈ।
ਜਿੰਨਾ ਚਿਰ ਆਪਾਂ ਪੜ੍ਹਦੇ ਨਹੀਂ ਨਾ, ਉਹਨਾਂ ਚਿਰ ਕੁਛ ਮਰਜ਼ੀ ਕਰੀ ਜਾਣ, ਦੇਖਣ ਨਾਲ, ਫਿਲਮਾਂ ਕਰਨ ਨਾਲ, ਬਣਾਉਣ ਨਾਲ ਕੋਈ ਫਾਇਦਾ ਨਹੀਂਗਾ।
ਡਰਾਮੇ ਦਿਖਾਉਣ ਨਾਲ ਨਹੀਂ, ਸਿੱਖ ਦਾ ਇਤਿਹਾਸ ਰਚਦੇ ਨੇ।
ਬਾਕੀ ਹੁਣ ਬਾਈ,
ਹਾਂ, ਰਚਦੇ ਨੇ।
ਹਾਂ।
ਬਾਕੀ ਬਾਈ ਤੁਸੀਂ ਆ ਕੇ ਤਾਂ ਦਿਮਾਗ ਖੁੱਲ ਜਾਂਦਾ, ਨਹੀਂ ਤਾਂ ਦਿਮਾਗ ਘੁੰਮਦਾ ਰਹਿੰਦਾ ਵੀ ਅਸੀਂ ਤਾਂ ਉਹੀ ਹੈ ਪਿੰਡ ਤੋਂ, ਅਸਾਂ ਹੀ ਪਿੰਡ 'ਚ ਫਿਰਦੇ ਰਹਿੰਦੇ ਆ ਰੋਟੀ ਵਾਸਤੇ। ਦੇਖ ਲਾ ਭਾਈ, ਐਂ ਫਿਰਦੇ ਹਾਂ ਕਦੇ ਖੇਤੋਂ ਘਰੇ, ਘਰੋਂ ਖੇਤ, ਇਹੀ ਕਬੀਲਦਾਰੀ ਲੋਟ ਨਹੀਂ ਆਉਂਦੀ।
ਹੂੰ ਭਾਈ, ਗੱਲ ਸਹੀ ਹੈ।
ਹੋਰ ਇਹਦੇ ਨਾਲ ਡੰਗਾ ਪਾ ਲਾ ਦਿੰਦੇ ਆ ਭਾਈ ਇਹ। ਬਾਕੀ ਤੁਹਾਡੇ ਵਰਗੇ ਆ ਜਾਂਦੇ ਨੇ, ਪੱਤਰਕਾਰ ਸਾਹਿਬ ਵਰਗੇ ਸ਼ਹਿਰੋਂ ਆ ਕੇ ਖਬਰ ਸੁਣਾ ਦਿੰਦੇ ਨੇ। ਨਹੀਂ ਇਸ ਤਾਂ ਭਾਈ ਉਹੀ ਗੱਲ ਹੈ, ਕਾਜੀ ਦੀ ਦੌੜ ਮਸੀਤਾਂ ਤੱਕ ਹੈ ਬਸ, ਕਦੇ ਖੇਤ, ਖੇਤੋਂ ਘਰੇ, ਆਹੀ ਲੋਟ ਨਹੀਂ ਆਉਂਦੀ ਕਬੀਲਦਾਰੀ। ਦੇਖੋ ਭਾਈ, ਧੰਨਵਾਦ ਤੁਹਾਡਾ, ਇਹ ਜੀ ਗੱਲਾਂ ਦੱਸਦੇ ਰਿਹਾ ਕਰੋ, ਪਤਾ ਚੱਲਦਾ ਨਾ ਸਾਨੂੰ।
ਹਾਂ, ਸਹੀ ਗੱਲ ਹੈ, ਸਹੀ ਗੱਲ।
ਚਲੋ ਚੱਲੀਏ ਮਿੱਤਰੋ, ਸੋਤਾ ਹੋ ਗਿਆ ਆਪਾਂ ਨੂੰ, ਇੰਨਾ ਟਾਈਮ ਹੋ ਗਿਆ, ਚਲੋ ਚੱਲੀਏ। ਇੱਥੇ ਗੱਲਾਂ 'ਚ ਬਹਿਣ 'ਚ ਬਹਿ ਗਏ ਆਪਾਂ, ਕਿਹੜੇ ਗੱਲਾਂ ਦੇ ਬਹਿਣ 'ਚ ਬਹਿ ਗਏ ਆ, ਚੱਲੀਏ।
ਚੱਲ ਬਾਈ, ਫਿਰ ਮਿਲਦੇ ਆ।
ਸੇਠ ਜੀ ਆ ਜਾਓ, ਚੱਲ ਚੱਲੀਏ, ਆਇਓ ਆਇਓ ਚੱਲੀਏ। ਸੇਠ ਜੀ ਕਿਹੜੇ ਚੱਕਰਾਂ 'ਚ ਬਹਿ ਗਏ, ਲਾਲੀ ਡੀਕਦੀ ਹੋਊ, ਆਇਓ ਚੱਲੀਏ।
ਆ ਗਿਆ, ਆ ਗਿਆ।
ਸੁਰਖੀ ਓਏ, ਸੁਰਖੀ ਓਏ।
ਉਹ ਤੁਹਾਡੀਆਂ ਮਾਵਾਂ ਸੁਰਖੀ ਲਾਲੇ ਨੂੰ ਬਾਹਰ ਚ ਖੜ ਕੇ ਡੀਕਦੀਆਂ ਹੁੰਦੀਆਂ ਸੀਗੀਆਂ, ਅਬ ਕਦੋਂ ਸੁਰਖੀ ਲਾਲਾ ਆਊਗਾ, ਸਾਡੇ ਕਾਲਜੇ ਠੰਡ ਪਾਊਗਾ। ਕੁਲਫੀ ਠੰਡੀ ਠਾਰ, ਕੁਲਫੀ ਠੰਡੀ ਠਾਰ।
ਪੇਂਡੂ ਪਾਰਲੀਮੈਂਟ ਸਾਡੀ ਪੇਂਡੂ ਪਾਰਲੀਮੈਂਟ, ਪੇਂਡੂ ਪਾਰਲੀਮੈਂਟ ਸਾਡੀ ਪੇਂਡੂ ਪਾਰਲੀਮੈਂਟ। ਕਈ ਹੈਗੇ ਨੇ ਭੋਲੇ ਭਾਲੇ, ਕਈ ਹੈਗੇ ਨੇ ਭੋਲੇ ਭਾਲੇ, ਕਈ ਨੇ ਵਾਲੇ ਚੈਂਟ। ਪੇਂਡੂ ਪਾਰਲੀਮੈਂਟ ਸਾਡੀ ਪੇਂਡੂ ਪਾਰਲੀਮੈਂਟ, ਪੇਂਡੂ ਪਾਰਲੀਮੈਂਟ ਸਾਡੀ ਪੇਂਡੂ ਪਾਰਲੀਮੈਂਟ। ਕਈ ਖੜ ਜਾਂਦੇ ਆਉਂਦੇ ਜਾਂਦੇ, ਕਈ ਖੜ ਜਾਂਦੇ ਆਉਂਦੇ ਜਾਂਦੇ, ਕਈ ਬਹਿੰਦੇ ਪਰਮਾਨੈਂਟ। ਪੇਂਡੂ ਪਾਰਲੀਮੈਂਟ ਸਾਡੀ ਪੇਂਡੂ ਪਾਰਲੀਮੈਂਟ, ਪੇਂਡੂ ਪਾਰਲੀਮੈਂਟ ਸਾਡੀ ਪੇਂਡੂ ਪਾਰਲੀਮੈਂਟ, ਪੇਂਡੂ ਪਾਰਲੀਮੈਂਟ ਸਾਡੇ ਪਿੰਡ ਦੀ ਪਾਰਲੀਮੈਂਟ।